ਪੰਜਾਬ ਵਿੱਚੋਂ ਨਸ਼ਾ ਵੇਚਣ ਵਾਲੇ ਫੜੇ ਨਹੀਂ ਜਾ ਰਹੇ, ਲੁੱਟਾਂ ਖੋਹਾਂ ਕਰਨ ਵਾਲੇ ਫੜੇ ਨਹੀਂ ਜਾ ਰਹੇ, ਬੇਅਦਬੀ ਦੇ ਦੋਸ਼ੀ ਲੱਭੇ ਨਹੀਂ ਜਾ ਰਹੇ, ਗੋਲੀ ਕਾਂਡ ਦੇ ਦੋਸ਼ੀ ਲੱਭੇ ਨਹੀਂ ਜਾ ਰਹੇ। ਤੇ ਆ ਇੱਕ ਸਿੱਧੂ ਆ ਐਸਐਸਪੀ, ਉਹ ਕਹਿੰਦਾ ਮੈਂ ਪੰਨੂ ਨੂੰ ਫੜ ਕੇ ਪਟਿਆਲੇ ਜੇਲ੍ਹ ਵਿੱਚ ਪਾਊਂਗਾ। ਉਹ ਪਹਿਲੇ ਘਰ ਤਾਂ ਸੰਭਾਲ ਲਓ, ਪੰਨੂ ਤੱਕ ਜਾਣਾ ਤਾਂ ਤੁਹਾਡੀ ਔਕਾਤ ਨਹੀਂ ਹੈ। ਘਰ ਤਾਂ ਸੰਭਾਲ ਲਓ ਯਾਰ। ਜਿਨ੍ਹਾਂ ਨੂੰ ਕਰ ਸਕਦੇ ਸੀ ਇੱਥੇ, ਉਹਨਾਂ ਤੋਂ ਤੁਸੀਂ ਕੋਈ ਕੀਤਾ ਨਹੀਂ ਹੈ, ਪੰਨੂ ਤੱਕ ਪਹੁੰਚ ਰਹੇ ਹੋ। ਉੱਥੋਂ ਤੱਕ ਮੋਦੀ ਦੇ ਉਹ ਬੰਦੇ ਨਹੀਂ ਪਹੁੰਚ ਪਾਏ ਜਿਨ੍ਹਾਂ ਨੇ ਉਹਨੂੰ ਮਾਰਨ ਦੀ ਸੁਪਾਰੀ ਲਈ ਸੀ, ਤੂੰ ਕਿੱਥੋਂ ਪਹੁੰਚ ਜਾਏਂਗਾ ਦੱਸ? ਅਫਸਰ, ਆਪਣੇ ਜਿਹੜੀ ਡਿਊਟੀਆਂ ਉਹ ਕਰੀਏ ਤੇ ਪੰਜਾਬ ਨੂੰ ਸਹੀ ਕਰੀਏ। ਜਿਹੜੇ ਆ ਗਦਰ ਮਚਾਉਣ ਡਏ ਆ, ਉਹਨਾਂ ਨੂੰ ਨੱਥ ਪਾਈਏ, ਨਸ਼ੇ ਤੇ ਨੱਥ ਪਾਈਏ ਤੇ ਸਮਗਲਰਾਂ ਨੂੰ ਰੋਕੀਏ। ਇੰਨਾ ਕੁਝ ਕਰ ਲਈਏ ਨਾ, ਲੁੱਟਾਂ ਖੋਹਾਂ ਵਾਲਿਆਂ ਨੂੰ ਰੋਕ ਕੇ, ਤੇ ਆਪਾਂ ਪੰਜਾਬ ਨੂੰ ਸੰਭਾਲ ਸਕਦੇ, ਪੰਜਾਬ ਨੂੰ ਬਚਾ ਸਕਦੇ। ਪੰਜਾਬ ਬਰਬਾਦ ਹੋ ਰਿਹਾ। ਅੱਜ ਇੱਕ ਚੰਗਾ ਭਲਾ ਬੰਦਾ ਨਾ, ਜਨਾਨੀ ਤੇ ਛੱਡੋ, ਬੱਚਾ ਤੇ ਛੱਡੋ, ਚੰਗਾ ਭਲਾ ਬੰਦਾ ਬਾਹਰ ਨਿਕਲਣ ਤੋਂ ਡਰਨ ਡਿਆ ਕਿ ਬਾਹਰ ਨਿਕਲਦੇ ਆ ਪਤਾ ਨਹੀਂ ਕੀ ਹੋ ਜਾਣਾ। ਆਹ ਹਾਲ ਹੋਇਆ ਪਿਆ ਪੰਜਾਬ ਦਾ। ਕੁਛ ਲੁੱਟਾਂ ਖੋਹਾਂ ਵਾਲਿਆਂ ਨੇ, ਕੁਛ ਨਸ਼ੇ ਵਾਲਿਆਂ ਨੇ, ਕੁਛ ਪ੍ਰਵਾਸੀਆਂ ਨੇ। ਜਿੱਥੇ ਮਰਜ਼ੀ ਪ੍ਰਵਾਸੀ ਕਿਸੇ ਨਾਲ ਇੱਥੋਂ ਦੇ ਬਾਸ਼ਿੰਦੇ ਨੂੰ ਮਾਰ ਦਿੰਦੇ ਆ। ਤੇ ਤੋਂ ਇਹ ਤਾਂ ਕੰਟਰੋਲ ਹੋ ਨਹੀਂ ਰਿਹਾ, ਨਸ਼ਾ ਕੰਟਰੋਲ ਨਹੀਂ ਹੋ ਰਿਹਾ, ਪੰਜਾਬ 'ਚ ਅਪਰਾਧ ਕੰਟਰੋਲ ਨਹੀਂ ਹੋ ਰਿਹਾ, ਤੇ ਪੰਨੂ ਨੂੰ ਹੱਥ ਪਾਉਣ ਨੂੰ ਗੱਲਾਂ ਕਰਨ ਡਏ। ਚਲੋ ਚੰਗਾ ਵਾ, ਮੀਡੀਆ 'ਚ ਆਉਣ ਲਈ ਜਾਂ ਹਾਈਲਾਈਟ ਆਉਣ ਲਈ ਠੀਕ ਹੈ, ਪਰ ਜਿੱਥੋਂ ਤੱਕ ਆਪਾਂ ਪਹੁੰਚ ਨਹੀਂ ਸਕਦੇ, ਉੱਥੋਂ ਤੱਕ ਗੱਲ ਕਰਨ ਤੋਂ ਪਹਿਲਾਂ ਆਪਾਂ ਆਪਦਾ ਘਰ ਸੰਭਾਲ ਲਈਏ। ਉਹ ਤਾਂ ਬਾਹਰ ਬੈਠਾ, ਉਹ ਤਾਂ ਆਪਦੇ ਘਰ ਥੋੜ੍ਹੀ, ਉਹਦਾ ਘਰ ਤਾਂ ਉਹ ਆ। ਪੰਨੂ ਦਾ ਘਰ ਤਾਂ ਅਮਰੀਕਾ ਵਾ। ਉਹਨੂੰ ਅਸੀਂ ਕੀ ਕਰਨਾ ਤੇ ਕੀ ਕਰਾਉਣਾ? ਉਹ ਆਪਦਾ ਜੋ ਕਰਦਾ ਕਰੀ ਜਾਵੇ ਉੱਥੇ, ਇੱਥੇ ਉਹ ਆ ਨਹੀਂ ਸਕਦਾ। ਤੁਸੀਂ ਇੱਥੇ ਤਾਂ ਆਪਣਾ ਘਰ ਤਾਂ ਸੰਭਾਲੀਏ ਆਪਾਂ, ਅਫਸਰ ਸਾਹਿਬ ਜੀ, ਆਪਾਂ ਪੰਜਾਬ ਤਾਂ ਸੰਭਾਲੀਏ। ਸਾਰੇ ਰਲ ਮਿਲ ਕੇ ਮਾਰੋ ਹੱਲਾ, ਪਾਓ ਨਸ਼ੇ ਨੂੰ ਲੱਤ।